ਆ ਝਾੜ ਲੀਆਂ ਭਾਈ ਬਾਹਾਂ ਜੀਆਂ ਇਹਨੇ ਨਾ।
ਕੀ ਹੋ ਗਿਆ?
ਕਿਉਂ ਓਏ, ਰੰਗ ਕਾਲਾ ਹੁੰਦਾ?
ਬਾਈ ਮੱਚਦੀਆਂ ਨੇ ਬਾਈ, ਮੱਚਦੀਆਂ ਨੇ।
ਹੈ, ਆਹ ਕੰਮ ਕਰਨ ਵਾਸਤੇ ਆਏ ਨਹੀਂ ਦੂਰੋਂ ਸਪੈਸ਼ਲ। ਲਓ ਜੀ, ਚੱਲ ਕਾਕੇ ਚੱਲੀਏ ਖੇਤਾਂ। ਤੇਰੇ ਸਦਕੇ ਏਅਰਪੋਰਟ ਲਾ ਰੱਖੇ ਨੇ ਉਹ ਝੋਟੀ ਦਾ ਹੈ।
ਅਜੇ ਤਾਂ ਉਹ ਚਾੜਨੀਆਂ ਨੇ ਓਬਾਮਾ ਜਿਹਾ।
ਕੀ ਖੇਤ ਜਾ ਰਿਹਾ ਤੂੰ?
ਹੋਰ ਬਾਹਾਂ ਮੱਚੀ ਜਾਂਦੀਆਂ ਨੇ ਬਾਈ।
ਚੱਲ ਫਿਰ ਚੱਲੀਏ,
ਚੱਲ ਮੈਂ ਚਾਹ ਪੀ ਲਵਾਂ, ਚਾਹ।
ਚਾਹ ਪੀ ਫਿਰ, ਮਿੰਟ ਮਾਰ ਚੱਲੀਏ ਫਿਰ।
ਡੋਡੇ ਡੂਡੇ ਡੋਡੇ ਡੂਡੇ ਵਾਲੀ ਬਣਾਵਾਂਗੇ ਖੇਤ ਜਾ ਕੇ।
ਤੇਰੇ ਸਦਕੇ ਖੇਤ ਬਣਾਇਆ ਕੋਰੇ।
ਖੇਤ ਬਣਾਵਾਂਗੇ, ਖੇਤ ਬਣਾਵਾਂਗੇ ਆਪਾਂ ਤਾਂ।
ਚੱਲ ਫਿਰ ਖੇਤ ਚੱਲੀਏ ਆਪਾਂ ਟਾਈਮ ਨਾਲ।
ਹੋਰ
ਲਿਆਉਣਾ ਕੀ ਜਾ ਕੇ? ਟਰੈਕਟਰ ਜਾ ਕੇ ਲਿਆਉਣਾ ਤੂੰ?
ਨਾ, ਟਰੈਕਟਰ ਤਾਂ ਖੜਿਆਲ ਤੋਂ ਲੈ ਕੇ ਆਉਣਾ।
ਖੜਿਆਲ ਤਾਂ ਥੋੜੀ ਲਿਆਉਣਾ।
ਖੜਿਆਲ ਹੈ।
ਉਹ ਨਹੀਂ, ਉਹਨਾਂ ਦੇ ਹੈ ਜਾਦੂ ਕੋਲ, ਉੱਥੋਂ ਲੈ ਕੇ ਆਉਣਾ।
ਹਾਂ, ਜਾਦੂ ਦੇ। ਅੱਛਾ,
ਹਾਂ ਚੱਲੀਏ।
ਆ ਜਾ ਖੇਤ ਚੱਲੀਏ।
ਕਾਕੇ ਨੂੰ ਪੁੱਛ ਪਹਿਲਾਂ, ਪੀਲੀ ਜਾ। ਚੱਲ ਫਿਰ ਲੈ ਕੇ ਕੀ ਆਉਣਾ ਉੱਥੋਂ ਆਪਾਂ?
ਹੈ ਇੱਕ ਉਹਦਾ ਟਰੈਕਟਰ ਖੜਾ, ਇੱਕ ਮੋਟਰਸਾਈਕਲ ਖੜਾ।
ਲੈ ਕੇ ਕੀ ਆਉਣਾ? ਹਾਂ, ਟਰੈਕਟਰ ਮੈਂ ਲਿਆਉਂ ਫਿਰ। ਹੈਂ ਯਾਰ, ਗਾਣੇ ਲਾ ਕੇ ਛੱਡ ਤੇ ਨਾ ਜਦੋਂ ਮੈਂ ਫਿਰ ਬੇਸ ਭੜਕਾਉਂਦਾ ਹੀ ਆਉਂ ਪਿੰਡ ਤੱਕ।
ਆ ਜਾ ਲਈ।
ਕਾਕੇ ਓਏ ਕਿੱਥੇ ਪੀਲੀ ਚਾਹ? ਤੇਰੇ ਸਾਥ ਗਏ ਤੇਰੇ। ਆ ਝਾੜ ਲੀਆਂ ਭਾਈ ਬਾਹਾਂ ਜੀਆਂ ਇਹਨੇ ਨਾ।
ਕੀ ਹੋ ਗਿਆ? ਕੀ ਹੋ ਗਿਆ ਬਾਈ?
ਕਿਉਂ ਓਏ, ਰੰਗ ਕਾਲਾ ਹੁੰਦਾ ਹੈ?
ਮੱਚਦੀਆਂ ਨੇ ਬਾਈ, ਮੱਚਦੀਆਂ ਨੇ। ਉਧਰੋਂ ਕੰਡ ਖਾਂਦੀਆਂ ਨੇ ਅੱਖਾਂ ਦੀ।
ਹਾਂ, ਇਧਰੋਂ ਗਰਮੀ ਧੁੱਪ ਵਾਲੀ ਪੈਂਦੀ ਐ
ਧੁੱਪ ਵੀ ਯਾਰ ਅੱਖਾਂ ਦੀ ਤਾਂ ਕੰਡ ਲੜਦੀ ਆ ਬਾਈ।
ਬਾਹਾਂ ਦੇ ਇਹਦੇ ਨਾਲ।
ਤੱਫੜ ਉੱਠ ਕੱਢਦੇ ਨੇ ਇਹਦੇ ਵਿੱਚ, ਕੰਡ ਤਾਂ ਨਹੀਂ ਆਉਂਦੀ।
ਤੇਰੇ ਸਾਥ ਗਏ ਓਏ।
ਇਹ ਤਾਂ ਬਣ ਜੂ ਗੱਲ।
ਜਾ ਚ ਰਿਹਾ ਭਾਈ ਪੂਰਾ ਓਏ। ਬੈਠ ਸਕੂਟਰੀ ਤੇ, ਚੱਲ ਚੱਲੀਏ। ਚੱਲ ਆਡੀ ਤੋਰ ਓਏ। ਕੰਮ ਚੱਲ ਪਿਆ ਬਈ ਖੇਤਾਂ ਦਾ, ਸੀਜ਼ਨ ਚੱਲ ਪਿਆ ਹੁਣ ਸਾਡਾ ਪੂਰਾ। ਹੁਣ ਖੇਤ ਹੋਇਆ ਕਰਾਂਗੇ ਅਸੀਂ। ਲੈ ਗੱਲਾਂ ਫੇਰ ਮਾਰਿਓ, ਪਹਿਲਾਂ ਖੇਤ ਚਲੋ ਯਾਰ, ਗਰਮੀ ਬਹੁਤ ਆ ਬਾਬੇ। ਧੁੱਪ ਦਾ ਦੇਖ ਲਓ ਕਿਵੇਂ ਪੈਣ ਲੱਗ ਰਹੀ ਆ। ਕਾਕਾ ਕਹਿੰਦਾ ਏਸੀ ਲਵਾ ਕੇ ਦੇ ਲਾਡੀ ਨੂੰ, ਕਹਿੰਦਾ 60,000 ਦਾ ਲੱਗੂ ਤਾਂ ਜਿਹੜਾ ਤੂੰ ਕਹਿਣਾ ਸਪਲਿੱਟ ਆ ਮਿਸਟਬੂਸ਼ੀ ਦਾ।
ਕੁਛ ਨਹੀਂ ਹੁੰਦਾ, ਕੰਮ ਕਰਦਾ ਪਤਾ ਲੱਗਦਾ ਉੱਥੇ ਨੇ।
ਚਲੋ ਚਲੋ ਫਿਰ ਲਵਾ ਦੇ ਭਾਈ ਲਾਡੀ, ਮੰਗਾ ਦੇ ਇਹਨੂੰ ਮਿਸਟੀਬੂਸ਼ੀ ਦਾ 1.5 ਟਨ ਦਾ ਨਵਾਂ। ਬੈਠ ਕਾਕੇ ਓਏ, ਤੈਨੂੰ ਸੇਫ ਰੱਖੀਏ, ਕਿਉਂਕਿ ਜੀਰੀ ਤਾਂ ਅਸੀਂ ਲਵਾਉਣੀ ਆ ਖੇਤ, ਅਸੀਂ ਤਾਂ ਘਰੇ ਬੈਠਣ ਵਾਲੇ ਆ।
ਆਹਾ ਨਾਲੇ ਗਾਹਾਂ ਵਾਲਾ ਦੇਖੇ ਮੈਂ ਖੋਲਦਾ।
ਕਿੱਧਰ ਜਾਣਾ?
ਆਇਆ ਓਏ, ਉਹ ਤੇ ਜਾ।
ਕਿੱਧਰ ਆ? ਪਰਲੀ ਸਾਈਡ ਹੈ ਉਧਰ।
ਆਇਆ ਅੱਜ ਕਾਕੇ ਬੰਦ ਕਰਕੇ ਆਇਆ। ਜਾ
ਉਹ ਚਕਾਤੀ ਭਾਈ ਕਾਕੇ ਨੂੰ ਤਾਂ ਟਾਈਮ ਨਾਲੇ ਚਕਾਤੀ ਕਹੀ।
ਆ ਮੋਟਰ ਚਲਾਇਆ, ਮੋਟਰ ਚਲਾ ਦੇ।
ਉਹ ਤੇਰੀ ਭੈਣ ਨੂੰ ਲਾਡੀ ਪਿੱਛੇ ਓਏ ਬਾਬੇ। ਰੇਤਾ ਓਏ, ਧੂੜ ਮਿੱਟੀ ਬਹੁਤ ਜ਼ਿਆਦੇ ਆ ਭਾਈ। ਆ ਪੈਸੇ ਦੇ ਤਾਂ ਨਹੀਂ ਜੀਰੀ ਲੱਗਣ ਲੱਗ ਰਹੀ, ਆਪਾਂ ਘਰੇ ਕਾਹਤੋਂ ਬੈਠੇ ਆਂ ਦੱਸ ਦੇ ਆਪਾਂ।
ਪਾਣੀ ਜ਼ਿਆਦੇ ਆ, ਕੀ ਕਰਾਂਗੇ ਫਿਰ ਆਪਾਂ ਜਿਹਦਾ ਪਾਣੀ ਦੀ ਘਾਟ ਹੋਵੇ।
ਉਹ ਤੁਹਾਡੀ ਭੂਆ ਨੂੰ ਲਾਡੀ ਰੇਤਾ ਖਾਨਾ, ਉਹ ਤੇਰੀ ਭੂਆ ਨੂੰ ਪਲਟਾਤੇ ਪਲਟਾਤੇ ਛੱਡ ਦੇ ਜਾ ਭੱਜ।
ਕੱਚਾ
ਮਸੀਂ ਧਰਦਾ ਬਈ ਇਹ ਵੀ ਖੇਤ 'ਚ ਪੈਰ, ਧੁੱਪ ਤੋਂ ਬਾਹਲਾ ਟਲਦਾ, ਕੰਮ ਕੁੰਮ ਤਾਂ ਇਹ ਵੀ ਨਹੀਂ ਕਰਕੇ ਰਾਜੀ, ਡੱਕਾ ਨਹੀਂ ਤੋੜ ਕੇ ਰਾਜੀ ਇਹ। ਕਰ ਕੀ ਰਿਹਾ ਓਏ? ਬਹੁਤ ਧੁੱਪਾ ਲਾਡੀ ਓਏ, ਛੇਤੀ ਆ ਜਾ, ਮਰ ਗਏ ਖੜੇ ਉਰੇ ਧੁੱਪੇ, ਜਮੀ ਸਿਰ ਤੇ ਆ ਬਈ ਸੂਰਜ।
ਹਾਂ, ਇਹਨੂੰ ਵੀ ਚਲਾ ਦੇ।
ਫੋਨ ਤੇ ਹੀ ਦਿੰਦਾ ਹੁਕਮ ਕਾਕੇ ਨੂੰ। ਕਾਕਾ ਕਿੱਧਰ ਵਗ ਗਿਆ? ਕਾਕਾ ਕਾਕਾ ਕਾਕਾ, ਉਹ ਫਿਰਦਾ ਕਾਕਾ। ਕਾਕੇ ਓਏ, ਉਧਰੋਂ ਲੱਗ ਰਿਹਾ ਏਅਰਪੋਰਟ ਲੱਗੇ। ਇਹਨੇ ਲੈ ਤੈਨੂੰ ਏਅਰਪੋਰਟ ਆ, ਕੰਮ ਕਾਰ ਵਾਲੇ ਵੀ ਨਹੀਂ ਰਿਹਾ ਮੈਨੂੰ ਲੱਗਦਾ ਹੈ, ਇਹਦੇ ਨਾਲ ਲੱਗ ਰਿਹਾ ਮੈਨੂੰ ਲੱਗਦਾ ਉਹ ਵੀ। ਕਾਕਾ ਦੀ ਓਏ ਤੇਰੇ ਸਾਥ ਗਏ ਭਾਈ। ਚੱਲ ਵੀ ਮੋਟਰ ਚੱਲ ਪਿਆ ਪਾਣੀ ਭੜੋਲੀ ਜੀ ਚ। ਆਹ ਕੰਮ ਕਰਨ ਵਾਸਤੇ ਆਏ ਨੀ ਦੂਰੋਂ ਸਪੈਸ਼ਲ। ਓਏ ਆਹ ਪਾਣੀ ਆ ਕੇ ਮੈਂ ਚੱਲੀ ਜਾਂਦਾ ਕੱਲੀ ਓਏ, ਕਿੱਧਰ ਜਾਣਾ ਹੁਣ? ਸਕੂਟਰੀ ਲੈ ਕੇ ਆਵਾਂ? ਲੈ ਹੁਕਮ ਲਾਉਂਦੀ ਜਾਂਦਾ ਭਾਈ। ਆ ਗਿਆ ਸਕੂਟਰੀ ਤਾਂ ਇੱਧਰ ਲਾ ਦੀ, ਸਕੂਟਰੀ ਦਾ ਖੜੀ ਆ ਪਿੱਪਲ ਥੱਲੇ।
ਕਰਨ ਬਣ ਰਿਹਾ। ਅੱਛਾ, ਹਾਂ, ਮੈਂ ਆਉਂਗਾ, ਜੀਰੀ ਲਾ ਰਿਹਾ, 2 ਦਿਨ ਹੋਰ ਦੇ।
ਆ ਗਿਆ ਭਾਈ ਲਾਡੀ ਦਾ ਮੇਨ ਕੋਠਾ ਜਿਹੜਾ ਖੇਤ ਵਾਲਾ। ਛਾਜਲੀ ਤੋਂ ਜਦੋਂ ਸੁਨਾਮ ਨੂੰ ਜਾਂਦੇ ਆਪਾਂ, ਖੱਬੇ ਪਾਸੇ ਮੁੜ ਕੇ ਆ ਕੋਠਾ ਆਉਂਦਾ, ਉਰੇ ਹੀ ਆਉਣੇ ਅਸੀਂ ਜ਼ਿਆਦਾ ਸੀਜ਼ਨ, ਜਿਵੇਂ ਜਾਮਣ ਦਾ ਸੀਜ਼ਨ ਚੱਲ ਪਿਆ ਤਾਂ ਜਾਮਣਾਂ ਵੇਲੇ।
ਮੇਰੇ ਖੇਤੋਂ ਗਾਹਾਂ ਬਾਬੂ।
ਜਿਹੜੇ ਆ ਅਮਰੂਦ ਨੇ ਉਰੇ, ਇਹ ਇਹੋ ਜਿਹੇ ਪੇਡੇ ਨੇ 24 ਸੱਤੇ ਅਮਰੂਦ ਇਹਨਾਂ ਦੇ ਲੱਗਦੀ ਲੱਗਦੇ ਨੇ, ਬਾਹਰੋਂ ਮੰਗਾਏ ਹੋਏ ਨੇ ਅਮਰੀਕਾ ਤੋਂ ਇਹ ਸਪੈਸ਼ਲ ਬੂਟੇ ਅਮਰੂਦ ਵਾਲੇ। ਆ ਲਾਡੀ ਦਾ ਖੇਤ ਆ ਗਿਆ ਬਈ। ਰਾਤ 2 ਵਜੇ ਦੀ ਲਾਈਟ ਆਈ ਹੋਈ ਆ ਬਈ, ਉਦੋਂ ਦੀ ਚੱਲ ਰਹੀ ਹੈ ਮੋਟਰ। ਜਲ ਥਲ ਕਰ ਰੱਖਿਆ ਜਮੀ, ਸਾਰੇ ਪਾਸੇ ਪਾਣੀਓ ਪਾਣੀ ਕਰ ਰੱਖਿਆ, ਪਾਣੀ ਦੀ ਜਮਾ ਘਾਟ ਨਹੀਂ ਹੈਗੀ, ਲਗਾਤਾਰ ਨਾਨ ਸਟਾਪ ਹੀ ਚੱਲ ਰਹੀ ਹੈ ਮੋਟਰ, ਲਾਈਟ ਵੀ ਨਹੀਂ ਜਾ ਰਹੀ।
ਬਸ ਆਹ ਨਹੀਂ ਕੰਮ ਕਰਕੇ ਦਿੰਦਾ ਸਾਡਾ ਇੱਕ ਬੰਦਾ, ਉਹ ਖੜਾ ਲਾਡੀ ਘਰੇ ਪਿਆ ਦੀ ਟੌਰ ਨਾਲ। ਪੁੱਤ ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ ਕੋਟਾ ਮਾਰ ਗਿਆ। ਚਾਚੇ ਨੇ ਚੱਕ ਲਈ ਗਈ ਅੱਜ, ਖੈਰ ਨਹੀਂ। ਚਾਚਾ ਵੱਢਣਾ ਕਿਸੇ ਨੂੰ ਕਿ ਕੰਮ ਕਰਨਾ ਹੈ?
ਅੱਧਾ ਲਾਉਂਗਾ।
ਅੱਛਾ, ਕਿੱਥੇ ਲੈ ਗਿਆ? ਮੈਂ ਤੇਰੇ ਮੰਗ ਰਿਹਾ ਆਉਣਾ ਹੈ। ਆ ਗਿਆ, ਆ ਗਿਆ, ਚੱਲ ਮੰਗ ਰਿਹਾ ਆਉਣਾ ਤੇਰੇ। ਕਾਹਨੂੰ ਡੱਕਾ ਨਹੀਂ ਤੋੜ ਕੇ ਦੇਣਾ ਇਹ ਬੰਦੇ ਨੇ। ਤਾਂ ਜਾ ਕੇ ਕਾਕੇ ਨੂੰ ਕਹੀ ਫੜਾ ਦੇ ਤੇ ਮੰਗਰੇ ਲਾਉਣਾ ਬਈ ਮੈਂ ਮੋਟਰਸਾਈਕਲ। ਬਣੇ ਰਹੋ ਬਲੌਗ ਨਾਲ। ਖੜ ਜੋ, ਦਿਖਾਉਣਾ ਵੀ ਕਰੂਗਾ ਨਾ ਇਹ। ਤੇਰੇ ਸਾਥ ਗਏ ਓਏ, ਕਿਸਾਨ ਹੀ ਲੱਗਦਾ ਅੱਜ ਤਾਂ ਚਾਚਾ ਮੇਰਾ।
ਕਿਉਂ ਲਾ ਗਿਆ ਮੈਂ?
ਐ ਤਾਂ ਵੀ ਪ੍ਰਭਾਵ ਪਈ ਜਾਂਦਾ ਹੋਵੇ। ਮੰਗਰੇ ਰਹੂੰ ਇਹਦੇ ਮੈਂ। ਮੈਨੂੰ ਲੱਗਦਾ ਵੀ ਹੈ ਨਹੀਂ ਕੋਈ ਕੰਮ, ਇਹਨੂੰ ਹੀ ਚੱਕੀ ਫਿਰਦਾ ਮੋਢੇ ਤੇ ਕਹੀ। ਜਿਹੜੇ ਵੀ ਚਾਚਾ ਅੱਜ ਤੈਨੂੰ ਦੇਖਣਗੇ ਨਾ ਬਲੌਗ 'ਚ, ਚੌਂਕ ਜਾਣਗੇ ਵੀ ਪਹਿਲੀ ਵਾਰ ਦੇਖਿਆ ਕੰਮ ਕਰਦਾ ਚਾਚੂ। 25 ਸਾਲ ਉਮਰ ਤਾਂ ਮੇਰੀ ਹੋ ਗਈ, ਮੈਂ 25 ਸਾਲਾਂ 'ਚ ਪਹਿਲੀ ਵਾਰ ਕਹੀ ਦੇਖੀ ਹੈ ਤੇਰੇ ਮੋਢੇ ਤੇ। ਤੁਹਾਡੀ ਭਾਈ ਨੂੰ ਗੁੜ ਗਏ ਹੋਏ ਜਮੀ ਉਰੇ ਤਾਂ। ਉਹ ਬਹੁਤ ਤੱਤਾ ਰੇਤਾ ਓਏ। ਆ ਖੜ ਗਿਆ ਆ ਕੇ ਉਰੇ ਪਾਣੀ 'ਚ।
ਮੈਂ ਦੇਖਦਾ ਵੀ ਉਰੋਂ ਵੱਢਾਂ ਅੰਦਰ ਨਾ ਪਾਣੀ ਵਗ ਜੇ।
ਹਾਂ, ਕਿੱਥੋਂ ਹੈ?
ਪਾਣੀ ਦੇਖਦਾ, ਕਿਸਾਨੀ ਤਾਂ ਹੈਗੀ ਆ, ਪਾਣੀ ਦਾ ਲੇਵਲ ਦੇਖਦਾ।
ਫੀਤਾ ਲਿਆਵਾਂ ਜਾ ਕੇ?
ਮੈਂ ਤਾਂ ਉਰੋਂ ਹੀ ਵੜਦਾ ਮੈਂ, ਉਰੋਂ ਹੀ ਵੜਦਾ
ਕਿੱਥੋਂ ਚੱਕ ਦੇ ਫਿਰ। ਨਾਟ 11 ਕਹਾਂ
ਇੰਨਾ ਲੋਟ।
ਦੇਖ ਲੈ ਤੂੰ ਤੇ ਵਾਂਗੂ ਨਾਟ 11 ਨਾਟ 11 ਕਹੀ ਜਾਊ ਮੈਂ ਤਾਂ। ਕਹੀ ਚਲਾਉਣ ਵਾਲਾ ਬਣ ਤੂੰ। ਚੱਲ ਚਾਚਾ, ਧੁੱਪ ਬਹੁਤ ਆ ਗਈ, ਪਾਣੀ ਦਾ ਸੇਕ ਮਾਰ ਰਿਹਾ ਉੱਪਰੋਂ। ਇਹ ਲੈ ਕਰਤੀ ਪਈ ਸ਼ੁਰੂਆਤ ਚਾਚੇ ਨੇ। ਚਾਚਾ ਬੇਇੱਜ਼ਤੀ ਨਾ ਕਰਾ ਦੀ, ਹੁਣ ਕੇਰਾਂ 'ਚ ਲੱਗਣਾ ਚਾਹੀਦਾ ਨੱਕਾ ਜਿਹਾ ਇਹ। ਉਹ ਤਾਂ ਪਹਿਲੀ ਲੱਗਿਆ ਹੋਇਆ ਸੀ, ਉਹਦੀ ਫੇਰ ਧਰਤੀ ਮਿੱਟੀ ਹੋਏ। ਜ਼ੋਰ ਲਾ ਮਾੜਾ ਜਿਹਾ ਯਾਰਾ। ਐਂ ਤਾਂ ਕਰ ਲੈਂਦਾ ਖੇਤ ਦਾ ਕੰਮ ਯਾਰ, ਇਹੋ ਜਿਹੀ ਗੱਲ ਨਹੀਂ। ਆ ਤੁਹਾਡੇ ਸਾਹਮਣੇ ਹੀ ਆ ਹੁਣ।
ਉਹਦੀ ਉਹਦੇ ਵਰਗੀ ਆ।
ਕੀ ਇਹ ਮਿੱਟੀ ਖਰਾਬ ਹੈ? ਡਾਕਰ ਵਾਹਣ ਚੱਕ ਪਈ ਓਏ। ਆ ਨੱਕਾ ਕਰਤਾ ਪੱਕਾ, ਉਧਰੋਂ ਤੋੜਤਾ। ਹੁਣ ਪਾਣੀ ਦੋਨਾਂ ਸਾਈਡਾਂ ਜਾਊਗਾ। ਇੱਧਰ ਵੜਦਾ ਦੀ। ਅੱਛਾ, ਕੱਢਿਆ ਚੋਂ। ਲੈ ਵੀ ਲਾਡੀ ਬਾਰੇ ਆਪਾਂ ਕਾਕੇ ਤੋਂ ਪੁੱਛਦੇ ਆ। ਕਾਕੇ, ਜੀਰੀ ਕਦੋਂ ਲੱਗਣ ਲੱਗੀ ਆ?
ਠੀਕ ਹੈ ਨਾ?
ਲਾਡੀ ਗੈਰ ਹਾਜ਼ਰੀ ਚੱਲ ਰਿਹਾ ਉਹਦੇ ਦਾ।
ਲਾਡੀ?
ਹਾਂ।
ਲਾਡੀ ਤਾਂ ਹੁਣ ਬੜਾ ਬਾਈ ਦੋ ਤਰ੍ਹਾਂ ਦਾ ਖੇਤ ਚ।
ਨਾ।
ਇਹਦਾ ਰਿਟਾਇਰਮੈਂਟ ਕਰਿਆ ਤੇ ਸਾਡਾ।
ਸੁਣ ਤਾਂ ਲੈ, ਉਹਨੇ ਹੁਣ ਨੱਕਾ ਲਾਇਆ।
ਹਾਂ।
ਇਹ ਸਿਰਫ ਦਿਖਾਵਾ ਹੈ।
ਦਿਖਾਵਾ ਹੈ, ਲੋਕ ਦਿਖਾਵਾ ਹੈ।
ਉੱਥੇ ਪਾਣੀ ਮਣੀ ਦੀ ਉਹੀ ਲਾਇਆ ਆ।
ਇਹਦਾ ਪਾਣੀ ਦੇ ਇੱਕ ਖੁਸ਼ਾ ਵੀ ਲਾਈਟ ਚੱਲ ਰਹੀ ਹੈ।
ਬਸ ਠੀਕ ਆ, ਤੂੰ ਐ ਨਾਲ ਵੀ ਜੀਰੀ ਲਾਉਣ ਲੱਗ ਰਹੀ ਨੇ।
ਇਸੇ ਗੱਲ
ਉਹ ਆ ਦੇਖ ਲਾ, ਜੀਰੀ ਵਾਲੇ ਆਏ ਹੋਏ ਨੇ, ਘਰੇ ਬੈਠਾ ਹੀ ਟੌਰ ਨਾਲ ਬੈਡਾਂ ਤੇ।
ਇਹਨਾਂ ਤੇ ਖੁਸ਼ ਆ ਬਸ ਇਹਦਾ।
ਜੇ ਮੈਂ ਨਾ ਜਾਂਦਾ ਘਰੇ ਯਾਰ, ਇਹ ਆਉਂਦਾ ਨਹੀਂ ਤੇ ਮੈਨੂੰ ਇੰਨਾ ਪਤਾ।
ਇਹਦਾ ਸੌਂਦਾ ਜੀ।
ਹਾਂ।
ਇਹਦਾ ਤੜਕੇ ਸੌਂ ਗਏ ਤੇ ਯਾਰ।
ਉਰੇ।
ਹਾਂ, ਹੁਣ ਬਸ ਇਹ ਮੋਟਰਾਂ ਦਾ ਇੱਕ ਖੁਸ਼ ਆ, ਮੋਟਰਾਂ ਚੱਲ ਰਹੀਆਂ।
ਹਾਂ, ਬਸ ਇਹਨੂੰ ਐ ਪਤਾ ਵੀ ਲਾਈਟ ਆਈ ਹੋਈ ਆ, ਲਾਈਟ ਗਈ ਨਹੀਂ। ਆਹ ਦੇਖ ਲੈ ਚਾਚੇ ਕੀ ਕਰੇ ਕਾਕਾ, ਕਹਿੰਦਾ ਤਾਂ ਇਹਨੂੰ ਨਾ ਆਇਆ ਬਸ ਵੀ ਲਾਈਟ ਚੱਲ ਰਹੀ ਆ, ਬਸ ਓਕੇ ਆ, ਆਪਦੀ ਭੈਣ ਮਰਾਵੇ, ਘਰੇ ਜਾ ਕੇ ਸੌਂ ਜਾਓ ਕਹਿੰਦਾ। ਚੱਲ ਚੱਲੀਏ, ਓ ਸਟਾਈਲ ਮਾਰੀ ਜਾਣਾ, ਚੱਲੀਏ।
ਚੱਲਦੇ ਆ, ਖੜ ਜਾ।
ਲੈ ਵੀ ਮਿੱਤਰੋ, ਜਿਹੜੇ ਕੰਮ ਆਏ ਦੀਗੇ ਹੁਣ ਕਰ ਰਹੇ ਆ। ਉਹਦਾ ਟਰੈਕਟਰ ਲੈਣ ਆਏ ਦੀ ਅਸੀਂ, ਮੇਨ ਗੱਲ। ਚਾਚੂ ਤਾਂ ਨੱਕਾ ਲਾਉਣੋਂ ਹੀ ਲੱਗ ਗਿਆ ਬਸ, ਪ੍ਰਧਾਨਗੀ ਘੋਟਣੋਂ ਤੇ ਤੁਹਾਨੂੰ ਪਤਾ ਹੈ। ਤੇ ਟਰੈਕਟਰ ਲੈ ਕੇ ਜਾਏਗਾ ਕਿ ਸਕੂਟਰੀ?
ਤੂੰ ਦੇਖ ਕਿਹੜਾ ਜੀ ਤੇਰਾ।
ਮੈਂ ਲੈ ਕੇ ਆਣਾ ਟਰੈਕਟਰ, ਤੂੰ ਛੱਡ, ਅੱਜ ਮੈਨੂੰ ਚਲਾਉਣ ਦੇ, ਤੂੰ ਚੱਲ ਕਰਾਂ, ਮੈਂ ਆ ਗਿਆ। ਲੈ ਓਏ ਮਿੱਤਰੋ, ਲਓ ਰੱਬ ਦਾ ਨਾਮ, ਕਿਉਂਕਿ ਡਰਾਈਵਰ ਤੁਹਾਡਾ ਭਾਈ ਆ ਅੱਜ। ਪਰਾਂ ਰਹਿ ਲਾਡੀ, ਆ ਜਾਏਗਾ ਘਰੇ? ਚੱਲ ਮੈਂ ਵੀ ਆ ਗਿਆ ਫਿਰ।